ਇਹਨਾਂ ਨੂੰ ਜ਼ਿੰਦਗੀ ਭਰ ਯਾਦ ਰਹੇ। ਇਹ ਕੱਲ੍ਹ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ, ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ। ਰੋਈ ਜਾਂਦੀ ਸੀ, ਆ ਗਿਆ ਰੋਣਾ, ਆ ਗਿਆ। ਹਜੇ ਤਾਂ ਬੀਬਾ ਥੋੜ੍ਹਾ ਜਿਹਾ ਸਬਰ ਕਰ ਤੂੰ, 4 ਜੂਨ ਨੂੰ ਦੇਖੀਂ, ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ। ਮੇਰੀ ਕੋਈ ਔਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ, ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ, ਤੁਹਾਡੇ ਸਿਰ ਤੇ ਹੋ ਰਿਹਾ। ਮੇਰੀ ਥਕਾਵਟ ਉਦੋਂ ਲਹਿ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਵੀਰੋ, 1 ਰੁਪਏ ਦਾ ਇਲਜ਼ਾਮ ਲਾ ਦਿਓ, 2.25 ਸਾਲ ਹੋ ਗਏ, ਇਮਾਨਦਾਰੀ ਮੇਰੀ ਤੇ ਲਾ ਦਿਓ 1 ਰੁਪਏ ਦਾ ਇਲਜ਼ਾਮ ਕਿ 1 ਰੁਪਈਆ ਮੁੱਖ ਮੰਤਰੀ। ਪਰ ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਫਿਰ ਮੈਨੂੰ ਐਂ ਲੱਗਦਾ ਕਿ ਰੁਪਈਏ ਛੋਟੇ ਨੇ, ਲੋਕ ਵੱਡੇ ਨੇ, ਜੇ ਲੋਕ ਨਾਲ ਨੇ ਫਿਰ ਮਾਇਆ ਕੁਛ ਨਹੀਂ ਹੈਗੀ, ਮਾਇਆ ਨਹੀਂ ਹੈਗੀ ਕੁਛ। ਬਠਿੰਡੇ ਜਿੰਨੀ ਵਾਰੀ ਬੁਲਾਓਗੇ ਉਨੀ ਵਾਰੀ ਆਊਂ। ਆਹ ਬਠਿੰਡੇ ਵਾਲਾ ਕੰਡਾ ਜਿਹਾ ਰੜਕੀ ਜਾਂਦਾ, ਬਸ ਕੱਢ ਦਿਓ ਐਤਕੀਂ। ਇਹਨਾਂ ਨੂੰ ਜ਼ਿੰਦਗੀ ਭਰ ਯਾਦ ਰਹੇ। ਇਹ ਕੱਲ੍ਹ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ, ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ। ਰੋਈ ਜਾਂਦੀ ਸੀ, ਆ ਗਿਆ ਰੋਣਾ, ਆ ਗਿਆ। ਹਜੇ ਤਾਂ ਬੀਬਾ ਥੋੜ੍ਹਾ ਜਿਹਾ ਸਬਰ ਕਰ ਤੂੰ, 4 ਜੂਨ ਨੂੰ ਦੇਖੀਂ, ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ। ਮੇਰੀ ਕੋਈ ਔਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ, ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ, ਤੁਹਾਡੇ ਸਿਰ ਤੇ ਹੋ ਰਿਹਾ। ਮੇਰੀ ਥਕਾਵਟ ਉਦੋਂ ਲਹਿ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਵੀਰੋ, 1 ਰੁਪਏ ਦਾ ਇਲਜ਼ਾਮ ਲਾ ਦਿਓ, 2.25 ਸਾਲ ਹੋ ਗਏ, ਇਮਾਨਦਾਰੀ ਮੇਰੀ ਤੇ ਲਾ ਦਿਓ 1 ਰੁਪਏ ਦਾ ਇਲਜ਼ਾਮ ਕਿ 1 ਰੁਪਈਆ ਮੁੱਖ ਮੰਤਰੀ। ਪਰ ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਫਿਰ ਮੈਨੂੰ ਐਂ ਲੱਗਦਾ ਕਿ ਰੁਪਈਏ ਛੋਟੇ ਨੇ, ਲੋਕ ਵੱਡੇ ਨੇ, ਜੇ ਲੋਕ ਨਾਲ ਨੇ ਫਿਰ ਮਾਇਆ ਕੁਛ ਨਹੀਂ ਹੈਗੀ, ਮਾਇਆ ਨਹੀਂ ਹੈਗੀ ਕੁਛ। ਬਠਿੰਡੇ ਜਿੰਨੀ ਵਾਰੀ ਬੁਲਾਓਗੇ ਉਨੀ ਵਾਰੀ ਆਊਂ। ਆਹ ਬਠਿੰਡੇ ਵਾਲਾ ਕੰਡਾ ਜਿਹਾ ਰੜਕੀ ਜਾਂਦਾ, ਬਸ ਕੱਢ ਦਿਓ ਐਤਕੀਂ।
Subscribe to One India channel and never miss an update.